ਦਰਤਾਂ ਦੇ ਕਸ਼ਬਾ ਚੋਲਾ ਸਾਹਿਬ ਵਿਖੇ ਫਰੋਤੀ ਨਾ ਦੇਣ ਤੇ ਦੁਕਾਨਦਾਰ ਨੂੰ ਗੋਲੀ ਮਾਰਨ ਦਾ ਮਾਮਲਾ ਆਇਆ ਸਾਹਮਣੇ ਦੁਕਾਨਦਾਰ ਭਾਈ ਚਾਰੇ ਵੱਲੋਂ ਰੋਸ ਦੇਖਣ ਨੂੰ ਮਿਲਿਆ ਅਤੇ ਪੁਲਿਸ ਖਿਲਾਫ ਜਮ ਕੇ ਕੀਤੀ ਨਾੜੇ ਬਾਜੀ ਚੋਰੀਆਂ ਦਾ ਮਾਮਲਾ ਵਧਿਆ ਹੀ ਜਾ ਰਿਹਾ ਹੈ ਪੁਲਿਸ ਪ੍ਰਸ਼ਾਸਨ ਸੁਤਾਕੋਮ ਕਰਨ ਦੀ ਨਹੀਂ ਜਿਸ਼ ਸਪੈਸ਼ਲ ਰਿਪੋਰਟ ਅਨੰਦ ਸਿੰਘ ਤਰੰਤਾਰਨ ਮੁਰਦਾ ਬਾਦ ਦੱਸਦਾ ਹੈ ਕਿ ਬਾਜ਼ਾਰ ਦੇ ਵਿੱਚ ਕਾਫੀ ਟਾਈਮ ਤੋਂ ਲਾਓ 1.2 ਸਾਲ ਹੋ ਗਿਆ ਫਰੋਦੀਆਂ ਦੇ ਪੂਨੋਂ ਦਾ ਕਈ ਤਰ੍ਹਾਂ ਦੇ ਫਰੋਦੀਆਂ ਨਹੀਂ ਲੈਂਦੇ ਹੁਣ ਜਿਨ੍ਹਾਂ ਨੂੰ ਉਹ ਕਮਾਉਣਾ ਉਹ ਖਾਣਾ ਉਹਨਾਂ ਨੂੰ ਨਹੀਂ ਫਰੋਦੀ ਦਿੱਤੀ ਜਾਂਦੀ ਫਰੋਦੀ ਆਈ ਸੀ ਅੱਜ ਤੋਂ 15 ਦਿਨਾਂ ਪਹਿਲਾਂ ਤੇ ਇਹਨਾਂ ਨੇ ਪਹਿਲਾਂ ਥਾਣੇ ਗਿਆ ਫਿਰ ਐਸਐਸ ਕੀਤਾ ਕਾਉਰਟਿਪਟੀ ਤੱਕ ਸਾਰੇ ਇਹਨਾਂ ਨੇ ਪਹੁੰਚ ਕੀਤੀ ਕਿ ਸਾਨੂੰ ਸੁਰੱਖਿਆ ਦਿੱਤੀ ਜਾਵੇ ਜਾਂ ਸਾਡਾ ਕੋਈ ਹੱਲ ਕੀਤਾ ਜਾਵੇ ਉਹਨਾਂ ਨੇ ਨੰਬਰ ਵੀ ਦਿੱਤੇ ਆ ਨੰਬਰ ਲੌਕ ਸਾਡੇ ਤਹਿਸ ਕਰਕੇ ਉਹ ਮੰਡੇ ਫੜੇ ਜਾਂਦੇ ਨੇ ਫਰੋਦੀਆਂ ਜਾਂਦੇ ਆ ਪਰ ਪੁਲਿਸ ਦੇ ਕੰਨ ਦੇ ਜੂਨ ਹੀ ਸਰਕੀ ਅੱਜ ਉਹਨੂੰ ਗੋਲੀਆਂ ਮਾਰ ਕੇ ਛਰੇ ਆ ਅੰਦਰ 4 ਗੋਲੀਆਂ ਵੱਧੀਆਂ ਉਹਦੇ 2 ਰੱਤਾਂ ਦੇ 2 ਇੱਥੇ ਪੱਥੀ ਜੀ ਵੱਜੀ ਆ ਤੇ ਕਿਸੇ ਪੁਲਸਾਈ ਆ 20 ਮਿੰਟ ਬਾਅਦ ਉਹ ਵੀ ਜਦੋਂ ਬਹੁਤ ਸਾਰਾ ਕਾੜਾ ਕਰ ਰਿਹਾ ਰਾਂਦਾ ਕਰਕੇ ਤੇ ਚਲੇ ਗਏ ਇਹ ਰਾਮਨਾਥ ਕਮ 2 ਲੱਖ ਤੋਂ ਉੱਪਰ ਆਣਾ ਸਾਲ ਦੀ ਉਹਨੂੰ ਵੀ ਫਰੋਦੀ ਆ ਜਾਂਦੀ ਆ ਰੇੜੀਆਂ ਵਾਲਿਆਂ ਤੱਕ ਮੈਨੂੰ ਲੱਗਦਾ ਫਰੌਦੀਆਂ ਕਰਾਉਂਦੇ ਆਂ ਆਪ ਹੀ ਕਹਾਂਗੇ ਆਪ ਦਾ ਮਾਹ ਹੀ ਕਰੋਵਾਰ ਕਰਨਦੇ ਆਂ ਇਹੋ ਕਰਦੇ ਆਂ ਕਿ ਪ੍ਰਸ਼ਾਸਨ ਦਾ ਜਿਹੜਾ ਕਰਨਕਾਰ ਦਾ ਜਿਹੜਾ ਪ੍ਰਸ਼ਾਸਨ ਆਣਾ ਇਹਦੇ ਕੰਮ ਕਰਨੀ ਨਹੀਂ ਸੁਤਾ ਵਾ ਮਤਲਬ ਹਰ ਦੂਜੇ ਦਿਨ ਕਹਿੰਨਾ ਕਿ ਇਹਨੂੰ ਭਰौती ਆਉਂਦੀ ਆ ਤੇ ਇਹਨਾਂ ਨੂੰ ਪਹੁੰਚ ਕਰਨ ਦਾ ਕੋਈ ਫਾਇਦਾ ਹੀ ਨਹੀਂ ਆ ਅਗਲੇ ਵਿਚਾਰੇ ਕੋਈ ਭਰौती ਦੇ ਲੈਂਦੇ ਜਿੰਦੂ ਤੋਂ ਪੈਸੇ ਹੁੰਦੇ ਜਿਹਦੇ ਨਹੀਂ ਦੇਉਂਦੇ ਉਹਨਾਂ ਦੇ ਬੋਲੀਆਂ ਖਾਂਦੇ ਭਾਈ ਸਾਡਾ ਕੋਈ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਂ ਕਿ ਇਹਦਾ ਕੋਈ ਪੱਕਾ ਨਿ ਕੀਤਾ ਜਾਵੇ ਆ ਵਰਸਪ ਦੇ ਨੰਬਰ ਆਉਂਦੇ ਆ ਪੁਲਿਸ ਉਹ ਵੀ ਨਹੀਂ ਕਿ ਉਹਨਾਂ ਦੇ ਟ੍ਰੇਸ ਕਰ ਸਕਦੀ ਕਹਿੰਦੀ ਵੀ ਸਾਡੇ ਨੂੰ ਟ੍ਰੇਸ ਨਹੀਂ ਹੁੰਦੇ ਦੱਸੋ ਵੀ ਇਹ ਕਾਲੀ ਪੰਜਾਬ ਪੁਲਿਸ ਆ ਜੇ ਕਰੇ ਤੇ ਨੰਬਰ ਨਹੀਂ ਕਿ ਟ੍ਰੇਸ ਹੋਣ ਗਿਆ ਤੇ ਬੰਦੇ ਸ਼ਰੇਆਮ ਗੋਲੀਆਂ ਮਾਰ ਕੇ ਜਾਂਦੇ ਆ ਰਾਜਾ ਇਦਾਂ ਹੀ ਸਾਨੂੰ ਹਵਰਾ ਤੋਂ ਵੀ ਜੀ ਕਦੇ ਹੈੱਡਫੋਨ ਵਿਖਾ ਦਿਓ ਕਦੇ ਘੜੀ ਵਿਖਾ ਦਿਓ ਵੇਂਦਾ ਵੇਂਦਾ ਤੇ 8 ਘੰਟਾ ਉਹਨੇ ਹਲੋ ਹੀ ਤਾਂ ਮਤਲਬ ਤਾਂ ਕਰਨ ਛੱਡਿਆ ਉਹਨਾਂ ਦਾ ਕਾਫੀ ਟਾਈਮ ਬਾਅਦ ਬਸ ਲੋ ਇਦਾਂ ਹੀ ਕਹਦੇ ਕਿ ਇਹਨੂੰ ਫੋਨ ਵਾਲੇ ਨੇ ਮੈਂ ਆ ਗਿਆ ਆ ਗਿਆ ਜਦੋਂ ਹੀ ਕਿਹਾ ਵੀ ਭਾਈ ਬੈਠਾ ਵੀ ਆ ਕੋਈ ਨਹੀਂ ਮੇਰੇ ਕੋਲ ਜਿੰਨੇ ਕਹਿੰਦਾ ਸੀ 350 ਰੁਪਏ ਮੇਰੇ ਵਿੱਚੋਂ ਦੋਵੇਂ ਹੀ ਜਾ ਇਹਨੇ ਜਦੋਂ ਜਿਹੜੇ ਬਾਦਕਾ ਉਹਨਾਂ ਨੇ ਕਿਹਾ ਵੀ ਇਹ ਤੋਂ ਦੇ ਦੂਗਾ ਬਸ ਇਹੀ ਗੱਲ ਹੋ ਗਈ ਤੇ ਬਾਅਦ ਨੂੰ ਜਦੋਂ ਵੀ ਮੇਰੇ ਨਾਲ ਗੱਲ ਹੋ ਰਹੀ ਆ ਤੇ ਉਹ ਦੀਦਗੀ ਵੀ ਆਪਕੇ ਪੈਸੇ ਉਹਨੂੰ ਥੋੜੀ ਜਿਹੀ ਵੀ ਲੋਟਾਰਿਆ ਹੁਣ 10 ਮਿੰਟ ਮੇਰੇ ਲੋਟਾਰਿਆ ਮੈਨੂੰ ਜੋ ਫੀਡ ਉਹਨਾਂ ਦਾ ਗੁਬਾਰ ਨੂੰ ਗਿਆ ਤੇ ਬਾਸ ਉਹਦੇ ਪਗਰੀ ਉਹਦਾ ਇਹ ਅੱਲਾ ਸਹੀ ਉਹ ਬਹੁਤ ਅਦਾਈ ਹੈ ਕਿੰਨੇ ਬੰਦੇ ਗੋਲੀਆਂ ਲੱਗੀਆਂ ਕਿੰਨੇ ਜਣਾਂ ਗੋਲੀਆਂ ਲੱਗੀਆਂ ਪਈਆਂ ਗੋਲੀਆਂ ਦੋ ਬੰਦਿਆਂ ਤੇ ਲੱਗੀਆਂ ਵਾ ਜਿਹੜਾ ਉਹਨਾਂ ਦਾ ਉਹਦੇ ਥੱਲ ਲੱਗੀਆਂ ਵਾ ਇੱਕ ਸਾਹਮਣੀ ਦੁਕਾਨ ਆ ਦਾ ਸਟਾਲ 'ਤੇ ਉਹਦੇ ਤੇ ਲੱਗੀਆਂ ਸੀ ਨਾ ਉਹਨਾਂ ਦਾ 15 ਸਤਨਾਵ ਸੀ ਉਹਨਰ ਦਾ ਵੀ ਟਾੜੀ ਉਹਨਰ ਦਾ ਜਾਂ ਪਟਿਆ ਸੀ ਇਹ ਕੋਈ ਬਿਲਕੁਲ ਨਹੀਂ ਤਾਂ ਪ੍ਰਤੀਕ੍ਰਿਤੀ ਕੀਤਾ ਜਾਂਦੀ ਸਮਝ ਨਾ ਨਹੀਂ ਆਈ ਹੀ ਉਹਨਾਂ ਦੀ ਜਿਹੜੇ ਕਹਿੰਦੇ ਵੀ 10 ਲੱਖ ਲੈਣਾ 10 ਲੱਖ ਜਿਹੜਾ ਉਹਨਾਂ ਤੋਂ ਆਉਣੀ ਜੀ ਇਹ ਸਪਸ਼ਟ ਹੋ ਜਾਂਦੇ ਨੇ ਉਹਦੀ ਲਈ ਬਾਅਦ ਉਹਨਾਂ ਨੇ WhatsApp ਗਰੁੱਪ ਦਾ ਆਪਣਾ ਜੇ ਪਤਾ ਨਹੀਂ ਇਹਨਾਂ ਨਾਲ ਪਤਾ ਨਹੀਂ ਇਹਨਾਂ ਨਾਲ ਕੀ ਤਾਈ ਵੀ ਸਰਕਾਰ ਤੇ ਮੇਰੀ ਚਾਪੀ ਨਾਲ ਮੇਰੀ ਗੱਲ ਹੋਈ ਹੈ ਤਾਈ ਤੋਂ ਬਾਕੀ ਪਤਾ ਨਹੀਂ ਉਹ ਬਾਕੀ ਅਸਲੀ ਗੱਲ ਤੇ ਭਾਈ ਤੁਸੀਂ ਜੋ ਦੱਸਿਆ ਇਹਦਾ